ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਸਵੀਰਾਂ ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਨਜ਼ਦੀਕ ਦੀਆਂ ਹਨ, ਜਿੱਥੇ ਕਿ ਅੱਜ ਬਾਅਦ ਦੁਪਹਿਰ ਇੱਕ ਬਜ਼ੁਰਗ ਮਹਿਲਾ ਜਦੋਂ ਗੁਰੂ ਘਰ ਨੂੰ ਮੱਥਾ ਟੇਕਣ ਜਾ ਰਹੀ ਸੀ ਤਾਂ ਇਸ ਦੌਰਾਨ ਮੋਟਰਸਾਈਕਲ ਸਵਾਰ ਦੋ ਲੁਟੇਰੇ ਬਜ਼ੁਰਗ ਮਹਿਲਾ ਦਾ ਪਰਸ ਲੁੱਟ ਕੇ ਫਰਾਰ ਹੋ ਗਏ। ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਪਰਸ ਵਿੱਚ ਉਹਨਾਂ ਦੀ ਦਵਾਈ, ਮੋਬਾਈਲ ਫੋਨ ਅਤੇ ਕੁਝ ਪੈਸਿਆਂ ਸਮੇਤ ਹੋਰ ਵੀ ਕਾਗਜ਼ਾਤ ਸਨ। ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਨਜ਼ਰ ਆ ਰਿਹਾ ਹੈ ਕਿ ਦੋ ਨੌਜਵਾਨ ਜਦੋਂ ਫਰਾਰ ਹੁੰਦੇ ਹਨ ਤਾਂ ਬਜ਼ੁਰਗ ਮਾਤਾ ਵੀ ਉਹਨਾਂ ਦੇ ਪਿੱਛੇ ਭੱਜਦੇ ਹਨ। ਜਿਸ ਥਾਂ ਤੇ ਇਹ ਘਟਨਾ ਵਾਪਰੀ ਹੈ, ਉਸ ਤੋਂ ਥਾਣਾ ਮਾਡਲ ਟਾਊਨ ਕੁਝ ਹੀ ਮੀਟਰ ਦੀ ਦੂਰੀ ਤੇ ਹੈ।
ਦੇ ਵਿੱਚ
ਪੈਸੇ ਤਾਂ ਹੁਣ ਮੈਨੂੰ ਧਿਆਨ ਨਹੀਂ, ਮੈਂ ਸਵੇਰੇ ਦਵਾਈ ਵੀ ਲਿਆਂਦੀ ਆ, ਵਿੱਚੇ ਹੀ ਸੀ ਸਾਰਾ ਕੁਛ।
ਤੁਹਾਡਾ ਮੋਬਾਈਲ ਵੀ ਨਾਲ ਲੈ ਗਏ ਆ?
ਉਹ ਵੀ ਵਿੱਚੇ ਹੀ ਆ, ਮੇਰਾ ਵੋਟਰ ਕਾਰਡ ਵੀ ਵਿੱਚੇ ਹੀ ਆ।
ਅ, ਤੁਹਾਡਾ ਵੋਟਰ ਕਾਰਡ ਵੀ ਆ?
ਉਹ ਵਿੱਚੇ ਹੀ ਆ ਉਹ ਵੀ, ਹੋਰ ਮੈਨੂੰ ਪਤਾ ਨਹੀਂ ਹੁਣ।
ਕੀ ਚੱਕਰ ਪੂਰਾ ਮਸਲਾ ਇਹਨਾਂ ਦਾ ਹੋਇਆ ਵਾ?
भाजी, मैं इतने न्यूट्री कुलचा बनाते थे कि उधर से ना दो बाइक आए, आंटी ने ना क्या कहते तोड़ के आंडे थे के
ਆਵਾਜ਼ ਵੀ ਨਹੀਂ ਨਿਕਲੀ ਆ, ਲੈ ਗਏ ਲੈ ਗਏ।
ਹਾਂ ਹਾਂ।
उन्हें ना खो के ना एकदम से नट गया वो। हम लोग को आवाज़ मारा, आवाज़ सुनाई नहीं दिया उनको।
ਉਹ ਇੱਧਰੋਂ ਦੀ ਐਂ ਨਿਕਲ ਗਿਆ ਬਸ।
ਅੱਛਾ।
आंटी पीछे से चिल्लाते रह गए। मैं क्या क्या हो गया?
ਹਾਂ ਹਾਂ।
आंटी कहती पर्स खो के ले गया।
ਉਹ ਬੰਦੇ ਜਿਹੜੇ ਤੁਹਾਡੇ ਕੋਲ ਆਏ ਸੀਗੇ?
नहीं, मेरा खोलने आए थे कि भाजी उधर से एकदम जोर से आ गए थे वो।
ਨਹੀਂ ਨਹੀਂ ਨਹੀਂ, ਉਹ ਤਾਂ ਉੱਧਰੋਂ ਦੀ ਨਿਕਲੇ ਆ।
ਅਰੇ ਤੇਜ਼ ਲੈ ਕੇ ਆਏ ਆ ਤੇ ਤੁਸੀਂ?
हाँ जी, तेज लेके आया।
ਠੀਕ ਹੈ, ਠੀਕ ਹੈ। ਦੋ ਬੰਦੇ ਸੀਗੇ?
उधर हम लोग को आवाज़ मारने लग गया उसकी, वो निकल गया, वो पीछे मुड़ के नहीं देखा वो।
ਠੀਕ ਹੈ ਜੀ। ਇਹ ਸਰ, ਅੱਜ ਇੱਕ ਮਾਤਾ ਜੀ ਦੀ ਸਨੈਚਿੰਗ ਹੋਈ ਆ, ਪੂਰਾ ਮਸਲਾ ਕੀ ਹੈ ਤੇ ਆਪਣੀ ਕੀ ਕਾਰਵਾਈ ਚੱਲ ਰਹੀ ਹੈ ਇੱਥੇ?
ਹੁਣੀ ਥਾਣਾ ਮੁੱਖ ਮੁਨਸ਼ੀ ਥਾਣਾ ਦਾ ਟੈਲੀਫੋਨ ਮਸੂਲ ਹੋਇਆ ਕਿ ਮਿੱਠਾ ਟੋਣਾ ਗੁਰਦੁਆਰੇ ਦੇ ਕੋਲ ਬਜ਼ੁਰਗ ਦੇ ਨਾਲ ਸਨੈਚਿੰਗ ਹੋਈ ਆ। ਸੋ ਮੌਕਾ ਤੇ ਪਹੁੰਚੇ ਆ, ਮਾਤਾ ਜੀ ਦਾ ਨਾਂ ਪੁੱਛਿਆ ਆ, ਤਾਂ ਜਿਹੜਾ ਸਨੈਚਿੰਗ ਕੀਤੀ ਆ ਹੁਲੀਆ ਪੁੱਛਿਆ, ਇਹਨੇ ਜੋ ਸਮਾਨ ਖੋਇਆ ਉਹਦੇ ਬਾਰੇ ਪੁੱਛਿਆ। ਦੋਸ਼ੀ ਟਰੇਸ ਕਰਨ ਲਈ ਕੈਮਰੇ ਖੰਗਾਲੇ ਜਾਣਗੇ, ਮੋਬਾਈਲ ਟਰੇਸ ਲਗਾਇਆ ਜਾਵੇਗਾ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ।
Thank
ਕਪੂਰਥਲਾ ਪਿੰਡ ਲੱਖਣ ਕਲਾਂ ਵਿਖੇ ਸਰਪੰਚੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਮਹਿਲਾ ਸਰਪੰਚ ਦੇ ਲੜਕੇ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ, ਜਿਸ ਕਾਰਨ ਲੜਕਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ। ਐਮਰਜੈਂਸੀ ਵਾਰਡ ਵਿੱਚ ਜ਼ੇਰੇ ਇਲਾਜ ਪਵਿੱਤਰ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਲੱਖਣ ਕਲਾ ਪੱਟੀ ਖਿਜ਼ਰਪੁਰ ਨੇ ਦੱਸਿਆ ਕਿ ਉਸ ਦੀ ਮਾਤਾ ਤੇਜਿੰਦਰ ਕੌਰ, ਜੋ ਕਿ ਪਿੰਡ ਦੀ ਮੌਜੂਦਾ ਸਰਪੰਚ ਹੈ, ਤੇ ਉਸ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਚੋਣਾਂ ਦੀ ਪੁਰਾਣੀ ਰੰਜਿਸ਼ ਕਾਰਨ ਉਸ ਨੂੰ ਧੋਖੇ ਨਾਲ ਅਕੈਡਮੀ ਵਿਖੇ ਸੱਦਿਆ। ਜਦੋਂ ਉਹ ਉੱਥੇ ਮੌਕੇ ਤੇ ਪਹੁੰਚਿਆ ਤਾਂ ਪਹਿਲਾਂ ਤੋਂ ਮੌਜੂਦ ਕੁਝ ਵਿਅਕਤੀਆਂ ਨੇ ਉਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਇੱਕ ਗੋਲੀ ਉਸ ਦੇ ਸਿਰ ਦੇ ਕੋਲ ਲੰਘੀ ਤੇ ਦੂਸਰੀ ਉਸ ਦੀ ਬਾਂਹ ਵਿੱਚ ਜਾ ਲੱਗੀ।
ਕੀ ਨਾਮ ਆਪਣਾ?
ਮੇਰਾ ਨਾਂ ਜੀ ਪਵਿੱਤਰ ਸਿੰਘ ਹੈ ਜੀ।
ਠੀਕ ਹੈ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਲੱਖਣ ਕਲਾਂ ਤੋਂ ਜੀ। ਮੇਰੇ ਮਦਰ ਤਰਜਿੰਦਰ ਕੌਰ ਜੀ, ਉਹ ਪਿੰਡ ਤੋਂ ਮੌਜੂਦਾ ਸਰਪੰਚ ਹੈ ਜੀ।
ਠੀਕ ਹੈ, ਤੇ ਕੀ ਮਾਮਲਾ ਹੋਇਆ?
ਮਾਮਲਾ ਕੁਛ ਨਹੀਂ ਜੀ, ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ, ਉਹਨਾਂ ਦੀ ਨੌ ਨਾਲ ਹੋਈ ਸੀ। ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਸੀ, ਠੀਕ ਹੈ ਜੀ। ਇਹ ਉਦੋਂ ਤੋਂ ਹੀ ਰੰਜਿਸ਼ ਰੱਖਦੇ ਸੀ ਸਾਡਾ, ਕਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਇਹਨਾਂ ਦਾ ਨੁਕਸਾਨ ਕਰਨਾ ਸੀ, ਇਹਨਾਂ ਨੂੰ ਮਾਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਇਹ ਉਦੋਂ ਦੀ ਰੰਜਿਸ਼ ਚੱਲਦੀ ਆਉਂਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੂੰ ਅਕੈਡਮੀ ਆ, ਵੀ ਆਪਾਂ ਬਹਿ ਕੇ ਗੱਲ ਕਰਨੀ ਪਿਆਰ ਨਾਲ, ਵੀ ਇਕੱਲਾ ਹੀ ਆਈ, ਵੀ ਆਪਾਂ ਆਪਸ ਵਿੱਚ ਬਹਿ ਕੇ ਸਾਰੀ ਗੱਲ ਨਿਬੇੜ ਦੇਣੀ ਆ, ਠੀਕ ਹੈ ਜੀ, ਕਿਸੇ ਨੂੰ ਨਾਲ ਨਾ ਲੈ ਕੇ ਆਈ। ਮੈਂ ਇਕੱਲਾ ਹੀ ਚੱਲ ਗਿਆ ਜੀ ਉੱਥੇ। ਮੈਂ ਅਕੈਡਮੀ ਗਿਆ, ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ। ਮੈਂ ਜਾਂਦੇ ਹੀ ਬਾਬਾ ਜੀ ਦੇ ਪੈਰੀ ਹੱਥ ਲਾਏ। ਮੇਰੇ ਪੈਰੀ ਹੱਥ ਲਾਉਣ ਦੇ ਨਾਲ ਇਹਨਾਂ ਨਾਲ ਹੀ ਸਤਨਾਮ ਸਿੰਘ ਸਾਬਕਾ ਸਰਪੰਚ ਬੈਠਾ ਸੀ, ਹਨਾ। ਉਹਨੇ ਕਿਹਾ, ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਇਹਦੇ ਜਲਦੀ। ਜਦੋਂ ਇੰਨੀ ਗੱਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਰਿਵਾਲਵਰ ਲੋਡ ਕਰਕੇ ਉਹਨੇ ਮੇਰੇ ਫਾਇਰ ਕੀਤਾ। ਮੈਂ ਹੱਥ ਮਾਰਿਆ ਤਾਂ ਉਹਨੂੰ ਮੇਰੇ ਸਿਰ ਨਾਲ ਗੋਲੀ ਖਹਿ ਕੇ ਲੰਘ ਗਈ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ, ਮੇਰੀ ਬਾਂਹ ਦੇ ਵਿੱਚ ਵੱਜ ਗਈ ਜੀ, ਸੱਜੀ ਬਾਂਹ ਦੇ ਵਿੱਚ ਵੱਜ ਗਈ ਵੱਜ ਗਈ ਠੀਕ ਹੈ ਜੀ। ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਹੀ ਜ਼ੋਰ ਲਾਇਆ ਵੀ ਮੈਨੂੰ ਉੱਥੇ ਫੜਿਆ ਇਹਨੇ, ਮੈਂ ਮਹੀ ਛੁੱਟਿਆ ਇਹਨਾਂ ਕੋਲੋਂ ਜੀ, ਠੀਕ ਹੈ ਜੀ। ਤੇ ਰਘਵੀਰ ਸਿੰਘ ਸੋਹਲ ਵੀ ਉੱਥੇ ਮੌਜੂਦ ਸੀ ਮੌਕੇ ਤੇ, ਸਾਨੂੰ ਅਜੀਤ ਸਿੰਘ, ਠੀਕ ਹੈ ਜੀ। ਇਹ ਵੀ ਮੇਰੇ ਮਗਰ ਤੱਕ ਦੌੜੇ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਸਤਨਾਮ ਸਿੰਘ ਕੋਲ ਵੀ ਰਿਵਾਲਵਰ ਹੈਗਾ ਜੀ ਆਪਣਾ, ਉਹਨੇ ਵੀ ਮਗਰੋਂ ਫਾਇਰਿੰਗ ਕੀਤੀ। ਰਘਵੀਰ ਰਘਵੀਰ ਸਿੰਘ ਵੀ ਮੇਰੇ ਮਗਰ ਤੱਕ ਭੱਜਾ ਵੀ ਮੈਨੂੰ ਫੜਨ ਲਈ। ਮੈਂ ਮਸੀ ਜੀ ਆਪਣੀ ਜਾਨ ਬਚਾ ਕੇ ਛੱਡਿਆ। ਇਹਨਾਂ ਨੇ ਬਹੁਤ ਲਲਕਾਰੇ ਮਾਰੇ ਵੀ ਬਚਣਾ ਨਹੀਂ ਚਾਹੀਦਾ ਇਹਨੂੰ, ਅੱਜ ਮਾਰ ਕੇ ਛੱਡਣਾ। ਮੈਂ ਜੀ ਮਹੀਂ ਜਿੱਦਾਂ ਕਿੱਦਾਂ ਕਰ ਕਰਾ ਕੇ ਮੈਂ ਮਹੀਂ ਉੱਥੋਂ ਬਚ ਕੇ ਨਿਕਲਿਆ ਜੀ।
ਇਹ ਘੱਟੋ ਘੱਟ ਕਿੰਨੇ ਫਾਇਰ ਕੀਤੇ ਇਹਨਾਂ ਨੇ?
ਇਹਨਾਂ ਨੇ ਜੀ ਲਗਭਗ ਚਾਰ ਪੰਜ ਫਾਇਰ ਕੀਤੇ ਆ ਜੀ।
ਤੇ ਇਹ ਕਿੰਨੇ ਕੁ ਵਜੇ ਦਾ ਅਹ, ਸਮਾਂ ਸੀਗਾ ਜਦੋਂ?
ਸਮਾਂ ਜੀ ਉਹ ਤੇ ਢਾਈ ਕੁ ਵਜੇ ਦਾ ਹੋਣਾ ਕਰੀਬ ਜੀ।
ਢਾਈ ਕੁ ਵਜੇ।
ਸਵਾ ਦੋ ਢਾਈ ਇੱਥੇ ਕਹੂਗੇ ਜੀ।
ਤੇ ਇਹ ਕਰਦੇ ਕੀ ਆ?
ਕਰਦੇ ਕੁਛ ਨਹੀਂ ਜੀ, ਇਹਨਾਂ ਦੀ ਅਕੈਡਮੀ ਹੈ ਜੀ। ਅਕੈਡਮੀ ਤਾਂ ਮਤਲਬ ਲਗਭਗ ਹੈ ਨਹੀਂ ਉੱਥੇ ਕੋਈ ਬੱਚਾ ਬੁੱਚਾ, ਮਤਲਬ ਇੱਦਾਂ ਹੀ ਹੈ ਜੀ। ਹਾਂਜੀ।
ਤੇ ਜਿਹੜੀ ਰਿਵਾਲਵਰ ਹੈ ਉਹਨਾਂ ਦੀ ਆਪਣੀ ਲਾਇਸੈਂਸ ਰਿਵਾਲਵਰ?
ਪਤਾ ਨਹੀਂ ਜੀ ਹੁਣ ਉਹਨਾਂ ਦੀ ਉਹ ਲਾਇਸੈਂਸੀ ਰਿਵਾਲਵਰ ਸੀ ਕਿ ਉਹਨਾਂ ਕੋਲ ਦੋ ਨੰਬਰ ਦੀ ਜੀ। ਹਾਂਜੀ, ਉਹਨਾਂ ਨੇ ਉਹਦੇ ਵਿੱਚੋਂ ਫਾਇਰਿੰਗ ਕੀਤੀ। ਹਾਂਜੀ, ਨਾਲ ਸਤਨਾਮ ਸਿੰਘ ਸਰਪੰਚ ਕੋਲ ਵੀ ਰਿਵਾਲਵਰ ਸੀ ਜੀ, ਉਹਨੇ ਵੀ ਕੱਢ ਕੇ ਫਾਇਰਿੰਗ ਕੀਤੀ। ਮੇਰਾ ਮਗਰ ਮੇਰੇ ਨਾਲ ਗੁੱਥਮ ਗੁੱਥੀ ਹੋਈ, ਮੇਰਾ ਮਗਰ ਤੱਕ ਭੱਜੇ।
ਇਹ ਦੋਨੋਂ ਤੁਹਾਡੇ ਉੱਥੇ ਪਿੰਡ ਦੇ ਹੀ ਆ ਲੱਖਣ ਕਲਾਂ ਦੇ?
ਹਾਂਜੀ, ਦੋਨੇ ਸਾਡੇ ਪਿੰਡ ਦੇ ਆ ਜੀ।
ਪਿੰਡ ਦੇ ਹੀ।
ਤੇ ਰਘਵੀਰ ਸਿੰਘ ਸੋਹਲ ਨੇ ਵੀ ਪੂਰੀ ਮਗਰ ਵਾਹ ਲਾਈ ਵੀ ਮੈਨੂੰ ਮਤਲਬ ਵੀ ਇਹਨੂੰ ਜਦ ਬਚ ਕੇ ਨਾ ਜਾਵੇ, ਇਹਨੂੰ ਮਾਰਨਾ ਹੀ ਮਾਰਨਾ ਜੀ। ਹਾਂਜੀ, ਇੱਕ ਦੋ ਬੰਦੇ ਹੋਰ ਹੀ ਜੀ, ਉਹ ਮੈਨੂੰ ਜਦੋਂ ਮੇਰੇ ਗੋਲੀ ਵੱਜ ਗਈ ਮੈਨੂੰ ਬੇਸੁਰਤ ਜਿਹਾ ਹੋ ਗਿਆ, ਮੈਨੂੰ ਨਹੀਂ ਉਹਨਾਂ ਦੀ ਜਾਣ ਪਛਾਣ ਆਈ। ਜਦੋਂ ਮੈਨੂੰ ਚੰਗੀ ਤਰ੍ਹਾਂ ਦਿਮਾਗ 'ਚ ਆਊਗਾ ਮੈਂ ਉਹ ਵੀ ਦੱਸ ਦੂੰਗਾ ਜੀ। ਦੋ ਕੁ ਬੰਦੇ ਹੋਰ ਹੈਗੇ ਸੀ ਇਹਨਾਂ ਦੇ ਨਾਲ ਜੀ, ਜਿਹੜੇ ਸਾਈਡ ਤੇ ਖੜੇ ਸੀ, ਜਿਹੜੇ ਮਤਲਬ ਇਸ ਚੀਜ਼ ਕਰਕੇ ਖੜੇ ਸੀ ਵੀ ਜੇਕਰ ਇਹ ਭੱਜਦਾ ਤੇ ਇਹਨੂੰ ਆਪਾਂ ਫੜੀਏ ਤੇ ਮਾਰੀਏ। ਮਤਲਬ ਮੇਰੇ ਮਗਰ ਤੱਕ ਭੱਜੇ ਜੀ, ਇਹਨਾਂ ਨੇ ਪੂਰੀ ਵਾਹ ਡਾ ਲਈ ਮੈਨੂੰ ਮਾਰਨ ਦੀ।
ਜ਼ਿਲ੍ਹਾ ਕਪੂਰਥਲਾ ਦੇ ਪਿੰਡ ਪੰਡਾਲ ਬੇਟ ਵਿਖੇ ਦੋ ਧੜਿਆਂ ਦਰਮਿਆਨ ਆਹਮੋ ਸਾਹਮਣੇ ਗੋਲੀਆਂ ਚਲਾਈਆਂ ਗਈਆਂ। ਘਟਨਾ ਸਥਾਨ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਪੰਡਾਲ ਬੇਟ ਵਾਸੀ ਦੋ ਧੜਿਆਂ ਦਰਮਿਆਨ ਸ਼ਾਮਲਾਟ ਜ਼ਮੀਨ ਨੂੰ ਲੈ ਕੇ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ, ਜਿਸ ਨੇ ਅੱਜ ਅਚਾਨਕ ਖਤਰਨਾਕ ਰੂਪ ਅਖਤਿਆਰ ਕਰ ਲਿਆ। ਦੇਖਦੇ ਹੀ ਦੇਖਦੇ ਦੋਵੇਂ ਧੜੇ ਸਥਾਨਕ ਦਾਣਾ ਮੰਡੀ ਵਿੱਚ ਆਹਮੋ ਸਾਹਮਣੇ ਹੋ ਗਏ। ਜਦੋਂ ਮੀਡੀਆ ਕਰਮੀ ਘਟਨਾ ਵਾਲੀ ਸਥਾਨ ਤੇ ਪੁੱਜੇ ਤਾਂ ਉੱਥੇ ਦੋ ਵਹੀਕਲ ਅਤੇ ਸੜਕ ਤੇ ਡੁੱਲਿਆ ਖੂਨ ਇਸ ਗੱਲ ਦੀ ਗਵਾਹੀ ਭਰ ਰਿਹਾ ਸੀ ਕਿ ਇੱਥੇ ਕੋਈ ਤਕਰਾਰ ਹੋਈ ਹੈ। ਪੂਰੇ ਪੰਜਾਬ ਵਿੱਚ ਗਰਮੀ ਦਾ ਪ੍ਰਕੋਪ ਹੈ ਤੇ ਤਾਪਮਾਨ ਲਗਭਗ ਪੰਤਾਲੀ ਡਿਗਰੀ ਤੋਂ ਉੱਪਰ ਚੱਲ ਰਿਹਾ ਹੈ। ਗੱਲ ਕਪੂਰਥਲਾ ਦੀ ਕਰਦੇ ਹਾਂ, ਜਿੱਥੇ ਲੋਕੀ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਤੇ ਲੋਕਾਂ ਨੂੰ ਕੁਝ ਗਰਮੀ ਤੋਂ ਰਾਹਤ ਮਿਲੀ। ਆਮ ਲੋਕਾਂ ਦਾ ਕਹਿਣਾ ਹੈ ਕਿ ਬਾਰਿਸ਼ ਦਾ ਨਾਮੋ ਨਿਸ਼ਾਨ ਨਹੀਂ ਹੈ, ਜਿਸ ਕਾਰਨ ਗਰਮੀ ਦਾ ਪ੍ਰਕੋਪ ਜਾਰੀ ਹੈ ਤੇ ਲੋਕੀ ਲੂ ਲੱਗਣ ਨਾਲ ਬਿਮਾਰ ਵੀ ਹੋ ਰਹੇ ਹਨ।
ਜੀ ਕਿ ਦੋ ਤਿੰਨ ਦਿਨ ਤੋਂ ਗਰਮੀ ਦਾ ਜਿਹੜਾ ਪ੍ਰਕੋਪ ਆ, ਉਹ ਕਾਫੀ ਦੇਖਣ ਨੂੰ ਮਿਲ ਰਿਹਾ ਜੀ ਔਰ ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਦਿਨਾਂ 'ਚ ਹੋਰ ਦੇਖਣ ਨੂੰ ਮਿਲ ਸਕਦਾ ਹੈ। ਤੇ ਇਸ ਦੇ ਵਿੱਚ ਜੀ ਬਾਰਿਸ਼ ਵੀ ਦਾ ਨਾਮ ਨਿਸ਼ਾਨ ਹੈ ਨਹੀਂ ਕਿਤੇ ਵੀ ਜੀ। ਜੇ ਇੱਦਾਂ ਗਰਮੀ ਪੈਂਦੀ ਰਹੀ ਤਾਂ ਬਹੁਤ ਔਖਾ ਹੈ ਜੀ ਆਮ ਜਨ- ਜਨਤਾ ਲਈ, ਆਮ ਜ਼ਿੰਦਗੀ ਦੇ ਵਾਸਤੇ। ਇੰਨੀ ਗਰਮੀ ਬਹੁਤ ਬਰਦਾਸ਼ਤ ਤੋਂ ਬਾਹਰ ਹੈ ਜੀ।
ਦੇਖੋ, ਗਰਮੀ ਕਾਫੀ ਪੈ ਰਹੀ ਹੈਗੀ ਹੈ, ਲੋਕਾਂ ਦਾ ਕਾਫੀ ਬੁਰਾ ਹਾਲ ਹੋਇਆ ਪਿਆ ਬਿਮਾਰੀ ਅ, ਗਰਮੀ ਕਰਕੇ ਤੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਛਬੀਲਾਂ ਵੀ ਲੱਗੀਆਂ ਹੋਈਆਂ ਤਾਂ ਕਿ ਲਿਕੁਇਡ ਵਗੈਰਾ ਆ ਲੋਕਾਂ ਨੂੰ ਮਿਲਦਾ ਰਹੇ, ਪਾਣੀ ਮਿਲਦਾ ਰਹੇ। ਜੇ ਦੇਖਿਆ ਜਾਵੇ ਤਾਂ ਦੁਪਹਿਰ ਦੇ ਸਾਢੇ ਤਿੰਨ ਤੋਂ ਬਾਅਦ ਜਿਹੜਾ ਹੈਗਾ ਅਕਸਰ ਟੈਂਪਰੇਚਰ ਵੱਧਦਾ ਹੈ। ਹੁਣ ਨੌ- ਜਿਹੜਾ ਟੈਂਪਰੇਚਰ ਹੈਗਾ ਉਹ ਚੁਤਾਲੀ ਪੰਤਾਲੀ ਦੇ ਕਰੀਬ ਹੈਗਾ। ਸਾਢੇ ਤਿੰਨ ਚਾਰ ਵਜੇ ਜਿਹੜਾ ਇੱਕ ਟੈਂਪਰੇਚਰ ਆਖਰੀ ਵਾਰ ਵੱਧਦਾ ਜਿਹੜਾ ਹੈਗਾ ਆ ਲਾਸਟ ਟਾਈਮ ਤੇ, ਉਹ ਕਈ ਵਾਰ ਛਿਆਲੀ ਤੱਕ ਵੀ ਅਹ, ਚਲੇ ਜਾਂਦਾ ਹੈਗਾ। ਤੇ ਲੋਕਾਂ ਨੂੰ ਬਸ ਇਹੀ ਅਪੀਲ ਹੈਗੀ ਹੈ ਵੀ ਜੇ ਕੋਈ ਆਪਣਾ ਕੰਮ ਕਰਨਾ ਤਾਂ ਸਵੇਰੇ ਸਵੇਰੇ ਕੰਮ ਕਰੇ ਤੇ ਘਰ ਚਲੇ ਜਾਵੇ। ਸਰਕਾਰ ਨੂੰ ਵੀ ਗੁਜ਼ਾਰਿਸ਼ ਹੈਗੀ ਹੈ ਵੀ ਜਿਹੜੇ ਆਪਣਾ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮਕਾਜ ਨੌਂ ਤੋਂ ਪੰਜ ਹੈਗਾ, ਉਹਨੂੰ ਪਿਛਲੀ ਵਾਰੀ ਜਿੱਦਾਂ ਅੱਠ ਤੋਂ ਦੋ ਵਜੇ ਤੱਕ ਕੀਤਾ ਗਿਆ ਸੀ, ਉਹ ਵੀ ਕਰ ਲਵੇ ਤਾਂ ਕਿ ਲੋਕਾਂ ਨੂੰ ਸਰਕਾਰੀ ਕੰਮਾਂ ਨੂੰ ਵੀ ਸਵੇਰੇ ਸਵੇਰੇ ਕੰਮ ਕਰਾ ਕੇ ਲੋਕੀ ਆਪਣੇ ਘਰ ਵਾਪਸ ਜਾ ਸਕਣ।
ਕਪੂਰਥਲਾ ਸੁਲਤਾਨਪੁਰ ਲੋਧੀ ਰੋਡ ਤੇ ਸਤਿਗੁਰੂ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਮੋਟਰਸਾਈਕਲ ਐਕਟਿਵਾ ਨਾਲ ਟਕਰਾਉਣ ਉਪਰੰਤ ਟਰੱਕ ਨਾਲ ਟਕਰਾਉਣ ਕਾਰਨ ਮੋਟਰਸਾਈਕਲ ਚਾਲਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਰਾਹਗੀਰਾਂ ਤੇ ਪੀਸੀਆਰ ਟੀਮ ਨੇ ਸਿਵਲ ਹਸਪਤਾਲ ਕਪੂਰਥਲਾ ਵਿਖੇ ਦਾਖਲ ਕਰਵਾਇਆ।
सिकंदर कुमार।
अ, क्या हुआ? किस पे थे आप?
हम लोग मोटरसाइकिल पे थे।
हाँ, कैसे हुआ एक्सीडेंट? कौन चला रहा था मोटरसाइकिल?
वही चला रहा था।
क्या नाम है उसका?
मुकेश कुमार। हाँ जी।
अच्छा, कहाँ जा रहे थे आप?
हम लोग मच्छी लेने जा रहे थे। हाँ जी।
अच्छा, तो कैसे हुआ एक्सीडेंट?
आज यही चला रहा था, मैं इधर उधर देख रहा था।
अच्छा।
हाँ जी, अचानक में एक आया, ट्रक आया, जैसे पहले एक मोटरसाइकिल आया, ठीक है, वो लड़ा दिया, फिर अचानक में ट्रक भी आ गया।
हम्म हम्म, अच्छा, पहले मोटरसाइकिल पड़े, उसके बाद ट्रक में।
मोटरसाइकिल पहले लड़े हैं। हाँ जी, फिर ट्रक, हाँ जी।
ਠੀਕ। ਐਕਸੀਡੈਂਟ ਕੇਸ ਆਇਆ, ਕੀ ਕਰਨਾ ਚਾਹੁੰਦੇ?
ਇਹ ਦੋ ਪੇਸ਼ੈਂਟ ਆਏ ਸਾਡੇ ਕੋਲ, ਇੱਕ ਮੁਕੇਸ਼ ਸੀ, ਇੱਕ ਸਿਕੰਦਰ। ਜਿਹੜਾ ਮੁਕੇਸ਼ ਹੈ ਉਹ ਤੇ ਬਰੋਡ ਡੈਡ ਹੀ ਹੈ।
ਅੱਛਾ, ਲੈ ਕੇ ਕੌਣ ਆਇਆ ਡਾਕਟਰ ਸਾਹਿਬ ਇਹਨਾਂ ਨੂੰ?
ਇਹ ਪੀਸੀਆਰ ਵਾਲੇ ਨਾਲ ਲੈ ਕੇ ਆਏ ਨੇ ਤੇ ਨਾਲ ਉਹਨਾਂ ਦਾ ਮਾਲਕ ਸੀ, ਉਹ ਲੈ ਕੇ ਆਏ ਨੇ। ਤੇ ਜਿਹੜਾ ਸਿਕੰਦਰ ਹੈ, ਉਹਦੀ ਵੀ ਲੱਤ ਤੇ ਕਾਫੀ ਇੰਜਰੀ ਹੈਗੀ ਹੈ। ਐਕਸਰੇ ਐਡਵਾਈਸ ਕੀਤੀ ਹੈ, ਫਿਰ ਦੇਖਦੇ ਕੀ ਆਉਂਦਾ ਉਹਨਾਂ 'ਚ।
ਤੇ ਡਾਕਟਰ ਸਾਹਿਬ, ਦੱਸ ਦੇ ਕਿਸ ਤਰ੍ਹਾਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਾ ਇਹਦਾ?
ਇਹ ਕਹਿ ਰਹੇ ਨੇ ਕਿ ਬਸ ਢਾਬੇ ਤੋਂ ਨਿਕਲੇ ਸੀ ਤੇ ਟਰੱਕ ਨਾਲ ਐਕਸੀਡੈਂਟ ਹੋਇਆ, ਹਿੱਟ ਐਂਡ ਰਨ the case ਹੈ, ਉਹ ਮਾਰ ਕੇ ਚਲਾ ਗਿਆ।
ਬਾਕੀ ਅੱਗੇ।
ਪੰਜਾਬ ਵਿੱਚ ਝੋਨੇ ਦੀ ਬਿਜਾਈ ਦਾ ਸੀਜ਼ਨ ਜ਼ੋਰਾਂ ਤੇ ਹੈ ਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਤਰੀਕਾਂ ਨੂੰ ਰੱਖਿਆ ਗਿਆ ਹੈ। ਉੱਥੇ ਮੋਗਾ, ਲੁਧਿਆਣਾ, ਮਾਨਸਾ ਤੇ ਪਟਿਆਲਾ ਵਿੱਚ ਅੱਜ ਬਿਜਾਈ ਸ਼ੁਰੂ ਕੀਤੀ ਗਈ ਤੇ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਬਿਜਲੀ ਮਿਲ ਰਹੀ ਹੈ। ਤੇ ਇਸ ਮੌਕੇ ਤੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਨੇ ਕਿਹਾ ਹੈ ਕਿ ਜਿਹੜੇ ਕਿਸਾਨਾਂ ਨੇ ਸਿੱਧੀ ਬਿਜਾਈ ਕੀਤੀ ਹੈ, ਉਹਨਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਸਬਸਿਡੀ ਵੀ ਦਿੱਤੀ ਜਾਵੇਗੀ।
ਸਰਕਾਰ ਵੱਲੋਂ ਨੌਂ ਜੂਨ ਨੂੰ ਬਿਜਾਈ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀਗਾ। ਕਿਸਾਨਾਂ ਦੇ ਵੈਲਫੇਅਰ ਨੂੰ ਦੇਖਦਿਆਂ ਹੋਇਆਂ ਜੋ ਪਹਿਲਾਂ ਇੱਕ ਫਿਕਸ ਡੇਟ ਹੁੰਦੀ ਸੀਗੀ, ਉਹ ਸਰਕਾਰ ਵੱਲੋਂ ਇਸ ਵਾਰ ਉਸ ਨੂੰ ਸਟੈਗਰਿੰਗ ਕਰਕੇ ਵੱਖ-ਵੱਖ ਡੇਟਾਂ ਦਿੱਤੀਆਂ ਗਈਆਂ ਨੇ। ਜ਼ਿਲ੍ਹਾ ਮੋਗਾ ਵਿੱਚ ਅੱਜ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੈ ਤੇ ਮੈਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਅ, ਅ, ਇਹ ਪ੍ਰੋਮਿਸ ਕਰਦਾ ਵੀ ਸ- ਜੋ ਸਰਕਾਰ ਦਾ ਪ੍ਰੋਮਿਸ ਹੈ ਵੀ ਸਭ ਨੂੰ ਨਿਰਵਿਘਨ ਇਲੈਕਟ੍ਰਿਸਿਟੀ ਮਿਲੂਗੀ, ਪਾਣੀ ਦੀ ਸਪਲਾਈ, ਪਾਣੀ ਦੀ ਵਧੀਆ ਸਪਲਾਈ ਪੁੱਜੇਗੀ। ਸਾਡੇ ਮਹਿਕਮੇ ਜੋ ਪੀਐਸਪੀਸੀਐਲ ਹੈਗਾ ਤੇ ਜੋ ਕਨਾਲ ਮਹਿਕਮਾ ਹੈਗਾ, ਉਹ ਦਿਨ ਰਾਤ ਕੰਮ ਕਰ ਰਿਹਾ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਜੋ ਪ੍ਰੋਬਲਮ ਹੈ ਉਹ ਕਿਸਾਨਾਂ ਨੂੰ ਨਾ ਆਵੇ। ਇਸ ਤੋਂ ਇਲਾਵਾ ਸਾਰਿਆਂ ਨੂੰ ਅ, ਕਿਸਾਨਾਂ ਨੂੰ ਇਹ ਵੀ ਬੇਨਤੀ ਹੈ ਕਿ ਉਹ ਜੋ ਬੈਨਡ ਵੈਰਾਈਟੀਜ਼ ਹੈਗੀਆਂ ਨੇ, ਜੋ ਪ੍ਰੋਹਿਬਿਟਡ ਵੈਰਾਈਟੀਜ਼ ਨੇ, ਪੂਸਾ ਚੁਤਾਲੀ ਹੋ ਗਈ, ਉਸ ਨੂੰ ਇਸ ਵਾਰ ਨਾ ਲਾਉਣ, ਤਾਂ ਜੋ ਅ, ਜੋ ਆਪਣਾ ਸਟਬਲ ਦਾ ਇਸ਼ੂ ਹੈਗਾ ਜਾਂ ਵਾਟਰ ਦਾ ਕੰਜੰਪਸ਼ਨ ਦਾ ਜ਼ਿਆਦਾ ਇਸ਼ੂ ਹੈਗਾ, ਉਸ ਨੂੰ ਨਜਿੱਠਣ ਦੇ ਲਈ ਸਾਰੇ ਕਿਸਾਨ ਵੀ ਇਸ ਇੱਕ ਅ, ਬੜੇ ਇੰਪੋਰਟੈਂਟ ਇਨੀਸ਼ੀਏਟਿਵ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ।
ਅਹ ਜੇ ਗੱਲ ਕਰੀਏ ਇਲੈਕਟ੍ਰਿਸਿਟੀ ਦੀ ਤੇ ਸਪਲਾਈ ਦੀ ਕੀ ਪ੍ਰੋਸੀਜਰ ਰੱਖਿਆ ਗਿਆ ਜੀ ਇੱਥੇ?
ਅ, ਜੋ।
रविंदर जी।
धर्मेंद्र जी, तो आज धान की बुआई शुरू हुई है, क्या कहेंगे इसके बारे में?
इसके बारे में जानकारी यही ठीक है, ऐसे पिछले साल से आठ दस दिन अगेती है। गर्मी से कुछ बचाव होगा, राहत मिलेगा, अगेता होगा, किसानों को भी फ़ायदा है इसमें, लेबर को मजदूर को भी ठीक है।
मजदूरी ठीक मिल
हाँ, मजदूर ठीक है, लाइट भी आठ घंटे आ रही है।
तो लाइट की कोई क- कमी तो नहीं?
नहीं, लाइट की कोई कमी नहीं है।
तो कैसा लगेगा इस बार जो धान का
धान और की सही लगेगा।
सीजन सही रहेगा?
हाँ, सीजन सही रहेगा, क्या है, आठ दिन दस दिन पहला है पिछले साल से।
तो आज आज से शुरू हो गया धान लगाना,
आज से नौ तारीख से शुरू हो गया,
कैसा लग रहा है फिर आज?
आज ठीक लग रहा है।
ठीक।
हाँ।
ਮੋਗਾ ਨਗਰ ਨਿਗਮ ਨੇ ਹੁਣ ਅਵਾਰਾ ਕੁੱਤਿਆਂ ਤੇ ਸ਼ਿਕੰਜਾ ਕੱਸ ਦਿੱਤਾ ਹੈ ਤੇ ਇਹਨਾਂ ਨੂੰ ਰੱਖਣ ਲਈ ਬੁੱਕਣਵਾਲਾ ਰੋਡ ਤੇ ਇਸ ਬੀਸੀ ਸੈਂਟਰ ਦੀ ਸ਼ੁਰੂਆਤ ਕੀਤੀ ਗਈ। ਦਰਅਸਲ ਅਵਾਰਾ ਕੁੱਤੇ ਆਏ ਦਿਨ ਕਿਸੇ ਨਾ ਕਿਸੇ ਨੂੰ ਕੱਟ ਰਹੇ ਸਨ ਤੇ ਲੋਕਾਂ ਲਈ ਗੰਭੀਰ ਸਮੱਸਿਆ ਬਣਦੇ ਜਾ ਰਹੇ ਸਨ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।